ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਅਰਜ਼ ਕੀਤਾ ਕਿ ਲੱਖ ਪਾਬੰਦੀਆਂ ਚਾਵਾਂ ਤੇ, ਖੁਸ਼ੀਆਂ ਅੰਤਮ ਸਾਹਵਾਂ ਤੇ। ਲੱਖ ਪਾਬੰਦੀਆਂ ਚਾਵਾਂ ਤੇ, ਖੁਸ਼ੀਆਂ ਅੰਤਮ ਸਾਹਵਾਂ ਤੇ। ਖਬਰੇ ਉਹ ਸੱਦੇ ਕਿ ਨਾ, ਖਬਰੇ ਉਹ ਸੱਦੇ ਕਿ ਨਾ, ਜੇ ਮੈਂ ਅੱਪੜ ਜਾਵਾਂ ਤੇ। ਰੋਟੀ ਵਿਹਲਾ ਛੱਡਦੀ ਨਹੀਂ, ਰੋਸਾ ਕਾਹਦਾ ਕਾਵਾਂ ਤੇ। ਰੋਟੀ ਵਿਹਲਾ ਛੱਡਦੀ ਨਹੀਂ, ਰੋਸਾ ਕਾਹਦਾ ਕਾਵਾਂ ਤੇ। ਕੀ ਗੱਲ ਆਖਾ ਨਹੀਂ ਮੰਨਦਾ, ਕੀ ਗੱਲ ਆਖਾ ਨਹੀਂ ਮੰਨਦਾ, ਕੇਰਾਂ ਮੈਂ ਸਮਝਾਵਾਂ ਤੇ। ਮਹਿਫਲ ਉੱਜੜ ਜਾਣੀ ਆ, ਮਹਿਫਲ ਉੱਜੜ ਜਾਣੀ ਆ, ਜੇ ਮੈਂ ਉੱਠ ਕੇ ਜਾਵਾਂ ਤੇ। ਗੈਰਤ ਨਿੱਘਰ ਚੱਲੀ ਏ, ਚੀਤੇ ਹੋ ਗਏ ਘਾਵਾਂ ਤੇ। ਬਘੇਲ ਜਾਂ ਜੱਸਾ ਸਿਉਂ ਨਹੀਂ ਮੈਂ, ਬਘੇਲ ਜਾਂ ਜੱਸਾ ਸਿਉਂ ਨਹੀਂ ਮੈਂ, ਪਰ ਦੋ ਚਾਰ ਕਿੰਗਰੇ ਢਾਵਾਂ ਤੇ। ਮੇਘ ਨੂੰ ਕਿਸ ਤਰ੍ਹਾਂ ਵਰਜੇਂਗਾ, ਮੇਘ ਨੂੰ ਕਿਸ ਤਰ੍ਹਾਂ ਵਰਜੇਂਗਾ, ਰੋਕਾਂ ਲਾ ਕੇ ਛਾਵਾਂ ਤੇ। ਚਾਰ ਚੁਫੇਰੇ ਗਿਰਝਾਂ ਨੇ, ਚਾਰ ਚੁਫੇਰੇ ਗਿਰਝਾਂ ਨੇ, ਇੱਕ ਜੈਕਾਰਾ ਲਾਵਾਂ ਤੇ। ਚਾਰ ਚੁਫੇਰੇ ਗਿਰਝਾਂ ਨੇ, ਇੱਕ ਜੈਕਾਰਾ ਲਾਵਾਂ ਤੇ। ਜੱਜ ਬੇਰੰਗਾ ਲੰਘ ਚੱਲਿਆ ਏਂ, ਮੈਂ ਤੈਨੂੰ ਰੰਗ ਲਾਵਾਂ ਤੇ। ਜੱਜ ਬੇਰੰਗਾ ਲੰਘ ਚੱਲਿਆ ਏਂ, ਮੈਂ ਤੈਨੂੰ ਰੰਗ ਲਾਵਾਂ ਤੇ। ਲੱਖ ਪਾਬੰਦੀਆਂ ਚਾਵਾਂ ਤੇ, ਖੁਸ਼ੀਆਂ ਅੰਤਮ ਸਾਹਵਾਂ ਤੇ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.